ਅੱਜ ਦਾ ਦਿਹਾੜਾ ਬੜਾ
ਦੀ ਟੁਕੜੀ ਪੰਜਾਬ ਪੁਲਿਸ ਦੇ ਜਵਾਨ।
ਅੱਜ ਅਸੀਂ ਦੇਸ਼ ਦੇ
ਤਿਰੰਗੇ ਨੂੰ ਸਲਾਮੀ ਦਿੰਦੇ ਹੋਏ, ਇਹਨਾਂ ਤੋਂ ਬਾਅਦ ਢੱਲੀਆਂ ਹੋਈਆਂ ਕਦਮ ਨਾਲ ਕਦਮ ਮਿਲਾਉਂਦੇ ਹੋਏ NCC ਦੇ ਕੈਡੇਟ ਪਬਲਿਕ ਸਕੂਲ ਸੀਪਰੀਆਂ ਦਮਨਪ੍ਰੀਤ ਸਿੰਘ ਦੀ ਅਗਵਾਈ ਹੇਠ, ਵਿਕਟੋਰੀਆ ਮੁਕੇਰੀਆਂ ਦੇ ਕਾਰਤਿਕ ਦੀ ਅਗਵਾਈ ਹੇਠ ਸੁੰਦਰ ਸਜੀਲੀਆਂ ਵਰਦੀਆਂ ਨਾਲ ਲੈਸ ਬੱਚੇ ਤੋਂ ਬਾਅਦ ਕੋਹੀਨੂਰ ਇੰਟਰਨੈਸ਼ਨਲ ਸਕੂਲ।
ਜਿੱਦਾਂ ਮੈਂ ਪਹਿਲਾਂ ਆਪਣੀ ਸਪੀਚ ਵਿੱਚ ਵੀ ਕਿਹਾ, ਜਿਹੜਾ 79ਵਾਂ ਅੱਜ ਦਾ ਸੁਤੰਤਰਤਾ ਦਿਵਸ ਹੈ, ਇਹਦੇ ਤੇ ਸਾਰੇ ਮੁਕੇਰੀਆਂ ਵਾਸੀਆਂ ਨੂੰ ਵਧਾਈ ਦੇਣਾ ਚਾਹੁੰਦਾ ਤੇ ਇਹੀ ਕਹਿਣਾ ਚਾਹੁੰਦਾ, ਆਪਾਂ ਚੰਗੀਆਂ ਆਦਤਾਂ ਪਾਈਏ, ਨਸ਼ਿਆਂ ਤੋਂ ਦੂਰ ਰਹੀਏ, ਖੇਡਾਂ ਵੱਲ ਜਾਈਏ, ਫਿਜ਼ੀਕਲ ਫਿਟਨੈਸ ਵੱਲ ਕੰਮ ਕਰੀਏ ਤੇ ਆਪਣੇ ਆਲੇ ਦੁਆਲੇ ਸਫਾਈ ਰੱਖੀਏ। ਤੇ ਨਾਲ ਹੀ ਮੈਂ ਸਾਰਿਆਂ ਨੂੰ ਇਹ ਵੀ ਆਸ਼ਵਾਸਨ ਦਊਂਗਾ ਵੀ ਅਸੀਂ ਐਜ਼ ਪ੍ਰਸ਼ਾਸਨ ਤੇ ਪੁਲਿਸ ਪ੍ਰਸ਼ਾਸਨ ਜੋ ਵੀ ਮੁਕੇਰੀਆਂ ਦੇ ਭਲੇ ਦੀ ਕੰਮ ਹੋਏਗਾ, ਉਹਦੇ ਵਿੱਚ ਅੱਗੇ ਵੱਧ ਕੇ ਕੰਮ ਕਰਾਂਗੇ ਤੇ ਤੁਹਾਡਾ ਸਾਰਿਆਂ ਦਾ ਸਾਥ ਦੇਵਾਂਗੇ। ਜੈ ਹਿੰਦ।
ਮੁਲਕਾਂ ਵਿੱਚ ਭਾਰਤ ਵਿੱਚ ਵਸਦੇ ਸਾਰੇ ਭਾਰਤੀਆਂ ਨੂੰ ਅੱਜ ਦੇ ਸ਼ੁਭ ਦਿਹਾੜੇ ਦੇ ਲੱਖ ਲੱਖ ਮੁਬਾਰਕਾਂ। ਅੱਜ ਦਾ ਜੋ ਆਪਾਂ ਨਿੱਘ ਮਾਣ ਰਹੇ ਹਾਂ ਆਜ਼ਾਦੀ ਦਾ, ਉਹਦੇ ਪਿੱਛੇ ਬਹੁਤ ਸਾਰੀਆਂ ਘਾਲਣਾਂ ਨੇ, ਬਹੁਤ ਸਾਰੇ ਸ਼ਹੀਦਾਂ ਦਾ ਖੂਨ ਇਸ ਧਰਤੀ ਤੇ ਡੁੱਲਿਆ। ਆਜ਼ਾਦੀ ਵੀ ਸਾਨੂੰ ਤਾਂ ਮਿਲੀ ਹੈ, ਜਾਂ ਆਜ਼ਾਦੀ ਦੇ ਨਾਲ ਨਾਲ ਸਾਨੂੰ ਬਹੁਤ ਸਾਰੇ ਅਧਿਕਾਰ ਵੀ ਮਿਲੇ ਨੇ। ਤੇ ਮੈਂ ਸਮਝਦਾ ਕਿ ਸਾਨੂੰ ਜਿੱਥੇ ਇੰਨੇ ਅਧਿਕਾਰ ਮਿਲੇ ਨੇ, ਉੱਥੇ ਸਾਨੂੰ ਆਪਣੇ ਫਰਜ਼ਾਂ ਦੀ ਵੀ ਪਛਾਣ ਰੱਖਣੀ ਚਾਹੀਦੀ ਔਰ ਆਪਣੇ ਫਰਜ਼ ਪੂਰੀ ਤਰ੍ਹਾਂ ਨਿਭਾਉਣ ਦੀ ਕੋਸ਼ਿਸ਼ ਕਰਨੀ ਚਾਹੀਦੀ।